ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਹਾਂਜੀ ਵੀ ਬਾਬਿਓ, ਆਹ ਚੈੱਕ ਕਰ ਲਓ ਜੀ ਆਪਣੀ ਵੱਡੀ ਕਬੂਤਰੀ ਆ ਜੀ ਕਾਲਸਰੀ, ਠੀਕ ਹੈ, ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ। ਤੇ ਵੀਰੇ ਮਾਦੀ ਨੇ ਨਾ ਆਂਡੇ ਲਾਏ ਸੀਗੇ, ਆਂਡੇ ਲਾਉਣ ਤੋਂ ਬਾਅਦ ਵੀਰੇ ਮਾਦੀ ਇਹ ਆਪਣੀ ਲੱਤਾਂ ਤੋਂ ਰਹਿ ਗਈ ਤੇ ਲੱਤਾਂ ਇਹਦੀਆਂ ਖੜ ਗਈਆਂ ਵੀਰੇ। ਇਹਦਾ ਕੀ ਇਲਾਜ ਆ ਕੀ ਨਹੀਂ, ਤੁਹਾਨੂੰ ਪਹਿਲਾਂ ਮਾਦੀ ਦੀ ਕੰਡੀਸ਼ਨ ਚੈੱਕ ਕਰ ਲਓ। ਬਹੁਤ ਹੀ ਜ਼ਿਆਦਾ ਇਹਦੀ ਬੁਰੀ ਕੰਡੀਸ਼ਨ ਹੈ, ਲੱਤਾਂ ਤੋਂ ਬਿਲਕੁਲ ਵੀ ਨਹੀਂ ਮਾਦੀ ਚੱਲ ਸਕਦੀ ਆ। ਚੈੱਕ ਕਰੋ, ਮੈਂ ਹਲਕਾ ਜਿਹਾ ਤੋਰੂੰਗਾ, ਨਾਲ ਹੀ ਵਿਚਾਰੀ ਡਿੱਗ ਜਾਂਦੀ ਕਬੂਤਰੀ। ਆ ਲਓ ਜੀ, ਨਾਲ ਹੀ ਬਹਿ ਜਾਏਗੀ ਮੇਰਾ ਭਰਾ, ਠੀਕ ਹੈ। ਇਹ ਤਾਂ ਡਰਦੇ ਮਾਰਾ ਚੈੱਕ ਕਰ ਸਕਦੇ ਹੋ ਤੁਸੀਂ, ਜਿਵੇਂ ਇਹਨੂੰ ਹਲਕਾ ਜਿਹਾ ਤੋਰਦਾ ਵੀਰੇ ਨਾਲ ਹੀ ਕਬੂਤਰੀ ਬਹਿ ਜਾਂਦੀ ਹੈ। ਤੇ ਸਭ ਤੋਂ ਪਹਿਲਾਂ ਵੀਰੇ ਤੁਸੀਂ ਕੀ ਕਰਨਾ ਆ, ਮਾਦੀ ਨੂੰ ਮੇਰਾ ਭਰਾ ਖੁੱਡੇ ਦੇ ਵਿੱਚ ਨਹੀਂ ਰਹਿਣ ਦੇਣਾ। ਮਾਦੀ ਨੂੰ ਕੋਈ ਅੱਡ ਸੈਪਰੇਟ ਕੇਜ ਰੱਖੋ, ਥੋੜ੍ਹਾ ਕੇਜ ਨਿੱਘਾ ਹੋਵੇ, ਠੀਕ ਹੈ, ਉਹਦਾ ਟੈਂਪਰੇਚਰ ਮੇਨਟੇਨ ਕਰਨਾ। ਕਿਉਂ ਜੇ ਮਾਦੀ ਇਸ ਹਾਲਤ ਦੇ ਵਿੱਚ ਮੇਰਾ ਭਰਾ ਆਪਣੇ ਖੁੱਡੇ ਦੇ ਵਿੱਚ ਰਹੇਗੀ, ਆਪਣੇ ਆਮ ਮਸਤ ਕਬੂਤਰ ਮਾਦੀ ਦੇ ਉੱਪਰ ਚੜ੍ਹਨਗੇ, ਸਿਰ 'ਤੇ ਇਹਦੇ ਜ਼ਖਮ ਕਰਨਗੇ ਵੀਰੇ, ਮਾਦੀ ਦੀ ਕੰਡੀਸ਼ਨ ਇਦੂੰ ਜ਼ਿਆਦਾ ਵੀ ਖਰਾਬ ਹੋ ਸਕਦੀ ਆ। ਤੇ ਕੀ ਮੈਡੀਸਨ ਆ ਔਰ ਕੀ ਨਹੀਂ, ਬਾਕੀ ਜਦੋਂ ਮਾਦੀ ਸੈੱਟ ਹੋ ਗਈ ਆਪਾਂ ਤੁਹਾਨੂੰ ਬਕਾਇਦਾ ਰਿਜ਼ਲਟ ਵਿਖਾਵਾਂਗੇ ਮੇਰਾ ਭਰਾ। ਤੇ ਆਪਣੇ ਚੈਨਲ ਨੂੰ ਤੁਸੀਂ ਮੇਰਾ ਭਰਾ ਲਾਈਕ ਸ਼ੇਅਰ ਸਬਸਕ੍ਰਾਈਬ ਕਰਨਾ ਵੀਰੇ। ਜਾਣਕਾਰੀ ਤੁਹਾਡੇ ਨਾਲ ਉਹ ਸ਼ੇਅਰ ਕਰਿਆ ਕਰੂੰਗਾ ਜਿਹਦਾ ਰਿਜ਼ਲਟ ਮੈਂ ਖੁਦ ਲਿਆ ਆ ਜਾਂ ਜੋ ਮੈਡੀਸਨ ਮੈਂ ਖੁਦ ਵਰਤਦਾ ਵਾਂ, ਠੀਕ ਆ ਜੀ। ਇਹ ਭੇਡ ਚਾਲਾਂ ਵੀਰੇ ਸਾਡੇ ਤੋਂ ਨਹੀਂ ਹੁੰਦੀਆਂ, ਕਈ ਇੱਥੇ ਬੰਦੇ ਹੈਗੇ ਨੇ, ਚਲੋ ਨਾ ਤਾਂ ਆਪਾਂ ਉਹਨਾਂ ਦਾ ਕੀ ਲੈਣਾ ਆ, ਹੈਗੇ ਨੇ ਭੇਡ ਚਾਲਾਂ ਕਰਦੇ ਨੇ, ਉੱਧਰੋਂ ਵੇਖ ਕੇ ਇੱਧਰ ਦੱਸਤੀ, ਇੱਧਰੋਂ ਵੇਖ ਕੇ ਉੱਧਰ ਦੱਸਤੀ। ਪਰ ਜੋ ਤੁਹਾਨੂੰ ਮੈਂ ਦੱਸੂੰਗਾ ਮੇਰਾ ਭਰਾ ਖੁਦ ਵਰਤਾਂਗੇ, ਬਕਾਇਦਾ ਰਿਜ਼ਲਟ ਵਿਖਾਵਾਂਗੇ ਐਜ਼ ਏ ਪ੍ਰੂਫ ਦੇ ਤੌਰ 'ਤੇ ਮੇਰਾ ਵੀਰੋ। ਪਹਿਲਾਂ ਕੰਡੀਸ਼ਨ ਦੇਖ ਲਓ ਤੁਹਾਨੂੰ ਮਾਦੀ ਮੇਰਾ ਭਰਾ, ਠੀਕ ਹੈ ਜੀ। ਦੁਬਾਰਾ ਆਪਾਂ ਆਂਡਿਆਂ 'ਤੇ ਬਹਿੰਦੀ ਵਿਖਾਵਾਂਗੇ ਮੇਰਾ ਵੀਰੋ, ਜੇ ਰੱਬ ਨੇ ਚਾਹਿਆ ਤਾਂ, ਠੀਕ ਹੈ। ਕਿਉਂਕਿ ਵੀਰੇ ਇਨਸਾਨ ਦਾ ਕੰਮ ਕੋਸ਼ਿਸ਼ ਕਰਨਾ, ਉਸ ਨੂੰ ਫਲ ਲਾਉਣਾ ਨਾ ਲਾਉਣਾ ਉਹ ਵੀਰੇ ਪਰਮਾਤਮਾ ਦੇ ਹੱਥ ਵੱਸ ਆ। ਆਹ ਚੈੱਕ ਕਰ ਲਓ ਮੇਰਾ ਵੀਰ, ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਆ, ਬਿਲਕੁਲ ਵੀ ਨਹੀਂ ਤੁਰ ਪਾਉਂਦੀ ਕਬੂਤਰੀ। ਇਹ ਆ ਲਓ ਜੀ, ਹਲਕਾ ਜਿਹਾ ਚੱਕ ਕੇ ਰੱਖਦਾ, ਨਾਲ ਹੀ ਬਹਿ ਜਾਂਦੀ ਆ। ਆਹ ਦੇਖੋ, ਦੇਖੋ ਫਿਰ ਬਹਿ ਗਈ ਮਾਦੀ। ਹਾਂਜੀ ਵੀ ਮਿੱਤਰ ਪਿਆਰਿਓ, ਆਹ ਚੈੱਕ ਕਰ ਲਓ ਜੀ ਆਪਣੀ ਮਾਦੀ ਕਾਲਸਰੀ ਚਿੱਟੀਆਂ ਅੱਖਾਂ ਵਾਲੀ, ਠੀਕ ਹੈ ਜੀ, ਡੱਕ ਕੇ ਬੈਠੀ ਆ ਤੇ ਚਿੜੀ ਕਬੂਤਰੀ ਬਹੁਤ ਆ ਜੀ। ਦੇਖੋ ਹੱਥ 'ਚ ਫੜੀ ਤੇ ਕਿਵੇਂ ਮੂੰਹ ਕਰਨ ਲੱਗ ਗਈ ਕਬੂਤਰੀ। ਆ ਪੈਰ ਚੈੱਕ ਕਰ ਲਓ, ਤੁਹਾਨੂੰ ਛੱਡ ਕੇ ਵਿਖਾਉਣਾ ਕਬੂਤਰੀ ਮੈਂ, ਠੀਕ ਹੈ। ਇਹ ਆ ਲਓ ਜੀ, ਹੁਣ ਕਿਰਾਂ ਪੈਰ ਚੈੱਕ ਕਰੋ ਮਾਦੀ ਆਪਣੀ ਦੇ, ਦੇਖੋ ਜੀ ਕਿਉਂ ਤੁਰਦੀ ਕੁੱਕੜਾਂ ਵਾਂਗੂ ਕਿ ਨਹੀਂ ਮੇਰਾ ਭਰਾ। ਆ ਬਾਕੀ ਬਿੱਠ ਤੁਹਾਡੇ ਸਾਹਮਣੇ ਬਿਲਕੁਲ ਜੀ ਬੰਨ੍ਹਵੀਂ ਬਿੱਠ ਮਾਰੀ ਆ, ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਹੁਣ ਜੋ ਇਹਨੂੰ ਆਪਾਂ ਮੈਡੀਸਨ ਦਿੱਤੀ ਸੀ, ਕੀ ਇਹਦਾ ਆਪਾਂ ਟਰੀਟਮੈਂਟ ਕਰਿਆ ਸੀ ਔਰ ਕੀ ਨਹੀਂ ਮੇਰਾ ਵੀਰ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਾਈ ਜੀ ਵੇਖੋ, ਜਦੋਂ ਆਪਾਂ ਨੂੰ ਇਸ ਕੰਡੀਸ਼ਨ ਦੇ ਵਿੱਚ ਬਾਬੇ ਉਹ ਮਾਦੀ ਮਿਲਦੀ ਆ, ਕਬੂਤਰੀ ਨੂੰ ਕਿਸੇ ਸੈਪਰੇਟ ਕੇਜ ਦੇ ਵਿੱਚ ਤੁਸੀਂ ਰੱਖਣਾ ਆ, ਜਿਵੇਂ ਡੋਲੀ ਲਾ ਲਓ ਜੀ। ਕਿਉਂ ਜਦੋਂ ਕਬੂਤਰੀ ਆਹ ਮੇਰਾ ਭਰਾ ਖੁੱਡੇ ਅੰਦਰ ਰਹੇਗੀ ਵੀਰੇ, ਆਪਣੇ ਜਿਹੜੇ ਹੋਰ ਮਸਤ ਕਬੂਤਰ ਹੁੰਦੇ ਨੇ ਕਬੂਤਰੀ ਦੇ ਉੱਪਰ ਚੜ੍ਹ ਕੇ ਇਹਦੇ ਸਿਰ 'ਤੇ ਮਾਰਨਗੇ, ਕਬੂਤਰੀ ਦੀ ਹਾਲਤ ਅੱਗੇ ਨਾਲੋਂ ਜ਼ਿਆਦਾ ਮਾੜੀ ਹੋ ਸਕਦੀ ਆ। ਪਹਿਲੀ ਗੱਲ ਵੀਰੇ, ਕਬੂਤਰੀ ਆਹ ਸੇਲ ਨਹੀਂ ਗੀ ਵੀਰ, ਠੀਕ ਹੈ। ਤੁਹਾਨੂੰ ਇਹਦੀ ਹਿਸਟਰੀ ਦੱਸ ਦੇਣਾ, ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਪਿੰਡ ਰਾਮੂ ਵਾਲੇ ਕਬੂਤਰੀ ਆਹ ਬਾਜੀ ਉੱਡੀ ਹੋਈ ਹੈ ਜੀ, ਠੀਕ ਹੈ, ਚੈੱਕ ਕਰ ਸਕਦੇ ਹੋ।
ਪਹਿਲੀ ਗੱਲ ਵੀਰੇ, ਕਬੂਤਰੀ ਨੂੰ ਤੁਸੀਂ ਅੱਡ ਸੈਪਰੇਟ ਕੇਜ ਤੇ ਰੱਖੋ, ਠੀਕ ਹੈ, ਨੰਬਰ ਵਨ। ਤੇ ਅਗਲਾ ਵੀਰੇ, ਆਪਣੀ ਮੈਡੀਸਨ ਕੀ ਦੇਣੀ ਆ ਕੀ ਨਹੀਂ। ਸਭ ਤੋਂ ਪਹਿਲਾਂ ਬਾਈ ਜੀ ਨਿਊਰੋਬਿਨ ਟੈਬਲੇਟ ਆਉਂਦੀ ਆ, ਉਸ ਗੋਲੀ ਦਾ ਤੁਸੀਂ ਚੌਥਾ ਹਿੱਸਾ ਲੈਣਾ ਆ, ਠੀਕ ਹੈ ਜੀ। ਉਸ ਤੋਂ ਬਾਅਦ ਬਾਈ ਜੀ ਆਪਣੀ ਪੈਰਾਸੀਟਾਮੋਲ ਬੁਖਾਰ ਵਾਲੀ ਗੋਲੀ, ਉਸ ਗੋਲੀ ਦਾ ਤੁਸੀਂ ਦਸਵਾਂ ਹਿੱਸਾ ਲੈਣਾ ਆ, ਠੀਕ ਹੈ ਜੀ। ਤੇ ਵੀਰੇ ਤੀਜੀ ਟੈਬਲੇਟ ਦਾ ਨਾਮ ਆਪਣਾ ਸਿਪਲੌਕਸ ਟੀ ਜ਼ੈਡ, ਠੀਕ ਹੈ। ਇਸ ਗੋਲੀ ਦਾ ਮੇਰਾ ਭਰਾ ਤੁਸੀਂ ਅੱਠਵਾਂ ਹਿੱਸਾ ਲੈਣਾ ਆ ਇੱਕ ਕਬੂਤਰ ਦੇ ਵਾਸਤੇ, ਠੀਕ ਹੈ। ਔਰ ਬਾਈ ਜੀ ਜਿਹੜੀ ਚੌਥੀ ਮੈਡੀਸਨ ਹੈ ਆਪਣੀ ਸਭ ਤੋਂ ਜ਼ਰੂਰੀ, ਠੀਕ ਹੈ ਜੀ, ਵਿਟਾਮਿਨ ਈ ਦੋ ਸੌ ਐਮ ਜੀ ਦੇ ਵਿੱਚ। ਕਈ ਭਰਾ ਚਾਰ ਸੌ ਐਮ ਜੀ ਦਾ ਕੈਪਸੂਲ ਦੇ ਦਿੰਦੇ ਆ, ਪਰ ਮੇਰਾ ਭਰਾ ਵੀਰੇ ਉਹ ਘੱਟੋ ਘੱਟ ਨਹੀਂ ਤਾਂ ਵੀਰੇ ਸੱਠ ਤੋਂ ਸੱਤਰ ਕਿਲੋ ਦੇ ਬੰਦੇ ਵਾਸਤੇ ਇੱਕ ਕੈਪਸੂਲ ਹੁੰਦਾ ਆ। ਤਾਂ ਮੇਰਾ ਭਰਾ ਆਪਣਾ ਜਾਨਵਰ ਇੰਨਾ ਨਹੀਂ ਹੁੰਦਾ, ਇਹ ਵਿਚਾਰਾ ਮਸਾਂ ਗ੍ਰਾਮਾਂ ਦੇ ਵਿੱਚ ਹੁੰਦੇ ਨੇ। ਤੇ ਮੇਰਾ ਭਰਾ ਇਹ ਜ਼ੁਲਮ ਨਾ ਕਰਿਆ ਕਰੋ ਯਾਰ, ਠੀਕ ਹੈ। ਸਿਰਫ ਦੋ ਸੌ ਐਮ ਜੀ ਦਾ ਮੇਰਾ ਵੀਰ ਤੁਸੀਂ ਕੈਪਸੂਲ ਦੇ ਸਕਦੇ ਹੋ ਮਾਧੀ ਨੂੰ, ਠੀਕ ਹੈ। ਨਾਲ ਬਾਈ ਜੀ ਤੁਸੀਂ ਕੀ ਕਰਨਾ ਆ, ਜੇ ਤੁਹਾਡੇ ਕੋਲ ਬਣਿਆ ਹੋਇਆ ਗੁੜ ਹੈਗਾ ਮਾੜਾ ਮੋਟਾ ਗਰਮ ਸਮਾਨ ਵਾਲਾ ਤਾਂ ਠੀਕ ਆ, ਛੋਲਿਆਂ ਦੇ ਦਾਣੇ ਜਿੰਨਾ ਉਹ। ਜੇ ਬਣਿਆ ਹੋਇਆ ਗੁੜ ਨਹੀਂਗਾ ਤੁਹਾਡੇ ਕੋਲੇ ਤਾਂ ਵੀਰੇ ਤੁਸੀਂ ਕੀ ਕਰਨਾ ਆ, ਯਾਨੀ ਕਿ ਸੱਠ ਤੋਂ ਸੱਤਰ ਐਮ ਐਲ ਜਾਂ ਸੌ ਐਮ ਐਲ ਤੁਸੀਂ ਪਾਣੀ ਲੈ ਲਓ, ਠੀਕ ਆ ਜੀ। ਵਿੱਚ ਬਾਈ ਤੁਸੀਂ ਦੋ ਲੌਂਗ, ਦੋ ਕਾਲੀਆਂ ਮਿਰਚਾਂ ਹਲਕੀਆਂ ਜਿਹੀਆਂ ਤੋੜ ਕੇ, ਠੀਕ ਹੈ ਜੀ, ਤੇ ਵੀਰੇ ਚੁੰਡੀ ਕੇ ਆਪਾਂ ਸੁੰਢ ਲੈਣੀ ਹੈ, ਤੇ ਨਾਲ ਬਾਈ ਜੀ ਵੱਡੀ ਇਲਾਇਚੀ ਅੱਧੀ ਲੈ ਕੇ ਉਹਨੂੰ ਉਬਾਲ ਲਓ। ਜਦੋਂ ਪਾਣੀ ਪੰਜਾਹ ਐਮ ਐਲ ਰਹਿ ਜੇ, ਉਤਾਰ ਕੇ ਠੰਡਾ ਕਰ ਲਓ, ਠੀਕ ਹੈ। ਜਿਹੜੀਆਂ ਤੁਹਾਨੂੰ ਦਵਾਈਆਂ ਦੱਸੀਆਂ ਨੇ ਮੇਰਾ ਭਰਾ, ਠੀਕ ਹੈ, ਜਿਸ ਡੋਜ਼ ਦੇ ਨਾਲ ਦੱਸੀਆਂ ਨੇ, ਉਹ ਦਵਾਈ ਦੇ ਕੇ ਉੱਪਰੋਂ ਦੀ ਬਾਈ ਜੀ ਉਹ ਜਿਹੜਾ ਆਪਣਾ ਕਾੜਾ ਤਿਆਰ ਹੋਇਆ ਆ, ਸਿਰਫ ਮੇਰਾ ਭਰਾ ਤੁਸੀਂ ਪੰਦਰਾਂ ਐਮ ਐਲ ਦੇ ਕੇ ਕਬੂਤਰੀ ਨੂੰ ਕਿਸੇ ਗਰਮ ਥਾਂ ਤੇ ਛੱਡੋ ਮੇਰਾ ਭਰਾ, ਜਿੱਥੇ ਡਾਇਰੈਕਟ ਹਵਾ ਨਾ ਪੈਂਦੀ ਹੋਵੇ, ਥਾਂ ਨਿੱਘਾ ਹੋਵੇ ਮੇਰਾ ਭਰਾ। ਤੇ ਕੋਸ਼ਿਸ਼ ਕਰੋ ਮਾਦੀ ਦੇ ਪੈਰ ਮੇਰਾ ਵੀਰ ਹਲਕੇ ਹਲਕੇ ਤੁਸੀਂ ਮਲ ਦਿਓ, ਤਾਂ ਜੋ ਉਹਦਾ ਜਿਹੜਾ ਬਲੱਡ ਦਾ ਸਰਕੂਲੇਸ਼ਨ ਆ ਉਹ ਉੱਥੋਂ ਤੁਰਨ ਲੱਗ ਜੇ, ਠੀਕ ਹੈ। ਤੇ ਮੇਰਾ ਵੀਰ ਤੁਸੀਂ ਦੇਖੋ ਜੀ, ਮੈਂ ਸਿਰਫ ਦੋ ਖੁਰਾਕਾਂ ਦਿੱਤੀਆਂ ਮਾਦੀ ਨੂੰ, ਸਿਰਫ ਦੋ ਖੁਰਾਕਾਂ ਦਿੱਤੀਆਂ ਨੇ, ਠੀਕ ਹੈ। ਤੇ ਰਿਜ਼ਲਟ ਮੇਰਾ ਭਰਾ ਤੁਹਾਡੇ ਸਾਹਮਣੇ ਆ, ਕਬੂਤਰੀ ਨੇ ਦਾਣਾ ਵੀ ਡੱਕ ਕੇ ਖਾਧਾ, ਪਿੱਠਾਂ ਤੁਹਾਡੇ ਸਾਹਮਣੇ ਆ ਜੀ, ਵੱਟੇ ਵਾਂਗੂ ਕਬੂਤਰੀ ਇਹ ਮਾਰ ਰਹੀ ਆ। ਛੋਟੀ ਜਿਹੀ ਜਾਣਕਾਰੀ ਮੇਰਾ ਭਰਾ ਆਪਣੇ ਭਰਾਵਾਂ ਦੇ ਨਾਲ ਬਾਬਿਓ ਮੈਂ ਸ਼ੇਅਰ ਕਰੀ ਆ, ਤੁਹਾਡੇ ਸਾਹਮਣੇ ਮਾਦੀ ਕਿਵੇਂ ਤੁਰ ਫਿਰ ਰਹੀ ਆ। ਪਰ ਵੀਰੇ ਜੋ ਆਪਾਂ ਤੁਹਾਡੇ ਨਾਲ ਨੁਕਤੇ ਸ਼ੇਅਰ ਕਰਾਂਗੇ ਨਾ ਵੀਰੇ, ਐਵੇਂ ਮੈਨੂੰ ਮੀਆਂ ਮਿੱਠੂ ਬਣਨ ਦਾ ਸ਼ੌਂਕ ਨਹੀਂ ਕਿ ਹਾਂ ਵੀ ਜੋ ਲੋਕੀ ਕਹਿੰਦੇ ਮੈਂ ਉਹੀ ਕਹਿ ਦਵਾਂ, ਨਹੀਂ ਵੀਰੇ, ਜੋ ਚੀਜ਼ ਮੈਂ ਖੁਦ ਵਰਤਦਾ ਨਾ ਮੈਂ ਉਹੀ ਦੱਸਦਾ ਵਾਂ, ਠੀਕ ਹੈ। ਜਿੰਨੇ ਜੋਗੇ ਆ ਮੇਰਾ ਭਰਾ ਤੁਹਾਡੀ ਸੇਵਾ ਦੇ ਵਿੱਚ ਮੇਰਾ ਭਰਾ ਹਾਜ਼ਰ ਆ। ਬਾਕੀ ਜਿਹੜੇ ਲੱਗਣ ਵਾਲੇ ਬੰਦੇ ਆ ਮੇਰਾ ਵੀਰ, ਤੁਸੀਂ ਰੱਜ ਕੇ ਲੱਗੋ, ਚੱਕਰ ਹੀ ਕੋਈ ਨਹੀਂ ਮੇਰਾ ਵੀਰ। ਤੇ ਇਹ ਨਾ ਸਮਝੋ ਆਪਾਂ ਕਬੂਤਰਾਂ ਦੀ ਵੀਡੀਓ ਨਹੀਂ ਪਾਈ ਕਿ ਕਬੂਤਰ ਹੈ ਨਹੀਂ ਗੇ, ਬਾਬਿਓ ਰੱਬ ਦੀ ਮਿਹਰ ਆ, ਕਬੂਤਰਾਂ ਦਾ ਆਪਣੇ ਕੋਲ ਕੋਈ ਘਾਟਾ ਨਹੀਂ ਮੇਰਾ ਵੀਰ, ਠੀਕ ਹੈ ਜੀ। ਭਰਾਵਾਂ ਦੀ ਇੰਨੀ ਕੁ ਸਪੋਰਟ ਆ। ਤੇ ਬਸ ਕੋਈ ਨਹੀਂ, ਥੋੜ੍ਹੇ ਦਿਨਾਂ ਤੋਂ ਹੀ ਲਾਵਾਂਗੇ ਵੀਡੀਓ, ਠੀਕ ਹੈ, ਚੱਕਰ ਹੀ ਕੋਈ ਨਹੀਂ। ਮੈਂ ਕਿਹਾ ਹਲਕੀ ਜਿਹੀ ਵੀਡੀਓ ਪਾ ਦਈਏ ਯਾਰ, ਕਿਉਂਕਿ ਕਈ ਸਾਡੇ ਬੰਦੇ ਫਿਰ ਜਿਨ੍ਹਾਂ ਨੇ ਵੀਡੀਓ ਵੇਖਣੀ ਹੁੰਦੀ ਹੈ ਨਾ, ਉਹ ਉਡੀਕ ਕਰਦੇ ਰਹਿੰਦੇ ਆ ਕਿ ਕਾਸ਼ ਨੇ ਅੱਜ ਕੋਈ ਸੱਪ ਲਾਏ ਨਹੀਂ। ਅੱਜ ਵੀਰੇ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਸ਼ੇਅਰ ਕਰਤੀ ਹੈ, ਬਕਾਇਦਾ ਰਿਜ਼ਲਟ ਤੁਹਾਨੂੰ ਵਿਖਾਤਾ ਆ, ਠੀਕ ਹੈ। ਇਹ ਨਹੀਂ ਹਾਂ ਵੀ ਲੋਕੀ ਇੱਥੇ ਜਵਾਕਾਂ ਵਾਲੇ ਹੋਏ ਜਾਂਦੇ ਆ, ਪਰ ਸਾਲਿਆਂ ਨੂੰ ਪਤਾ ਕੱਖ ਦਾ ਨਹੀਂ ਹੁੰਦਾ ਉਹਨਾਂ ਨੂੰ, ਹਨਾ।
ਚਲੋ ਚੱਕਰ ਹੀ ਕੋਈ ਨਹੀਂ, ਹਰ ਬੰਦਾ ਆਪਦੀ ਥਾਂ ਤੇ ਸਹੀ ਹੈ ਯਾਰ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ ਜੀ। ਬਾਕੀ ਨੱਬੇ ਚਾਰ ਬਾਰਾਂ ਛੱਬੀ ਜ਼ੀਰੋ ਪੈਂਹਠ, ਕਿਸੇ ਬਿਮਾਰੀ ਲੈ ਕੇ ਤੁਸੀਂ ਆਪਣੇ ਤੋਂ ਕੁਛ ਪੁੱਛਣਾ ਹੋਵੇ ਮੇਰਾ ਭਰਾ ਫੋਨ ਨਾ ਲਾਇਆ ਕਰੋ, WhatsApp ਤੇ ਮੈਸੇਜ ਕਰ ਦਿਆ ਕਰੋ ਵੀਰੇ, ਠੀਕ ਹੈ ਜੀ। ਬਾਕੀ ਜਿਹੜੇ ਕਿਸੇ ਭਰਾ ਨੇ ਕਬੂਤਰ ਮੁੱਲ ਲੈਣੇ ਹੁੰਦੇ ਉਹ ਬੇਸ਼ੱਕ ਆਪਾਂ ਨੂੰ ਫੋਨ ਵੀ ਲਾ ਲਿਆ ਕਰੇ, ਚੱਕਰ ਹੀ ਕੋਈ ਨਹੀਂ। ਤੇ ਠੀਕ ਆ ਜੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਨਸਲ ਵਾਲੇ ਜਾਨਵਰ ਤੇ ਵਧੀਆ ਜਿਹੇ ਨੁਕਤੇ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।